ਸਟਾਰਟ। ਮਨੁੱਖ ਦੇ ਕ੍ਰੋਧੀ ਬਣਨ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਾਡੇ ਮਨ ਵਿਚਲੀ ਸਰਲਤਾ ਖਤਮ ਹੋ ਚੁੱਕੀ ਹੈ। ਡੰਡੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਾਡੇ ਸਮਾਜਿਕ ਵਰਤਾਰੇ ਵਿੱਚ ਅਸੰਤੁਲਨ ਪੈਦਾ ਹੋ ਚੁੱਕਾ ਹੈ ਜਿਸ ਦਾ ਨਤੀਜਾ ਸਾਡੇ ਸਾਹਮਣੇ ਹੈ ਕਿ ਅਸੀਂ ਕ੍ਰੋਧੀ ਬਿਰਤੀ ਦੇ ਧਾਰਨੀ ਬਣ ਚੁੱਕੇ ਹਾਂ। ਡੰਡੀ। ਅਸੀਂ ਇੰਨੇ ਕ੍ਰੋਧੀ ਬਣ ਚੁੱਕੇ ਹਾਂ ਕਿ ਜੇ ਕੋਈ ਮੂੰਹ ਵਿੱਚੋਂ ਦੋ ਸ਼ਬਦ ਬੋਲਦਾ ਹੈ ਤਾਂ ਅਸੀਂ ਉਨ੍ਹਾਂ ਨੂੰ ਸੁਣਨ ਦੀ ਬਜਾਏ ਅਜਿਹੇ ਬੋਲ ਬੋਲਦੇ ਹਾਂ ਜੋ ਕਈ ਵਾਰ ਲੜਾਈ-ਝਗੜੇ ਦਾ ਕਾਰਨ ਵੀ ਬਣ ਜਾਂਦੇ ਹਨ। ਡੰਡੀ। ਸਾਡੇ ਮਨ ਵਿੱਚ ਹੋਰ ਅਤੇ ਮੂੰਹ ਵਿੱਚ ਕੁਝ ਹੋਰ ਹੈ। ਡੰਡੀ। ਸਾਡੇ ਕੋਲ ਬੇਸ਼ੁਮਾਰ ਚੀਜ਼ਾਂ ਹਨ ਪਰ ਮਨੋਂ ਕੰਗਾਲ ਹੋ ਚੁੱਕੇ ਹਾਂ। ਡੰਡੀ। ਰੀਝਾਂ ਤਰਜੀਹਾਂ ਰਿਸ਼ਤੇ-ਨਾਤੇ ਸਭ ਨੂੰ ਅਸੀਂ ਸਿਰਫ ਮਤਲਬ ਲਈ ਜੋੜ ਰੱਖਿਆ ਹੈ ਅਤੇ ਉਹ ਵੀ ਪਲ-ਪਲ ਬਦਲ ਰਹੇ ਹਨ। ਡੰਡੀ। ਲਾਲਸਾ ਦੀ ਘੁੰਮਣਘੇਰੀ ਮਨੁੱਖ ਨੂੰ ਐਸਾ ਘੁਮਾ ਰਹੀ ਹੈ ਕਿ ਹਰ ਕੋਈ ਅਸੰਤੁਸ਼ਟੀ ਅਤੇ ਭਟਕਣਾ ਦਾ ਸ਼ਿਕਾਰ ਹੋਣ ਵੱਲ ਵਧਦਾ ਜਾ ਰਿਹਾ ਹੈ। ਡੰਡੀ। ਗੱਲ ਇਹ ਵੀ ਹੈ ਕਿ ਅਸੀਂ ਹੁਣ ਆਪਣਿਆਂ ਦਾ ਫਿਕਰ ਨਹੀਂ ਕਰਦੇ ਬਲਕਿ ਸਿਰ ਆਪਣੀ ਹੀ ਸਿਰਫ ਆਪਣੀ ਹੀ ਚਿੰਤਾ ਕਰਦੇ ਹਾਂ। ਡੰਡੀ। ਪੁਰਾਣੇ ਵੇਲਿਆਂ ਵਿੱਚ ਲੋਕ ਗੁੱਸੇ ਨੂੰ ਪੀ ਜਾਂਦੇ ਸਨ ਇਸੇ ਲਈ ਉਹ ਕ੍ਰੋਧ ਤੋਂ ਬਚੇ ਰਹਿੰਦੇ ਸਨ। ਡੰਡੀ। ਪਲ ਭਰ ਦਾ ਗੁੱਸਾ ਜੀਵਨ ਦੀਆਂ ਅਨੇਕ। ਸਟਾਰਟ। ਖੁਸ਼ੀਆਂ ਦੇ ਰਾਹ ਨੂੰ ਬੰਦ ਕਰ ਦਿੰਦਾ ਹੈ। ਡੰਡੀ। ਜੇ ਵਿਅਕਤੀ ਉੱਤੇ ਕ੍ਰੋਧ ਭਾਰੂ ਹੋ ਜਾਵੇ ਤਾਂ ਉਸ ਦੀ ਸੂਝ-ਬੂਝ ਅਤੇ ਸਿਆਣਪ ਪਲਾਂ ਵਿੱਚ ਹੀ ਨਕਾਰਾ ਹੋ ਜਾਂਦੀ ਹੈ। ਡੰਡੀ। ਕ੍ਰੋਧ ਆਪਣੇ ਨਾਲ ਅਨੇਕ ਸਮੱਸਿਆਵਾਂ ਲੈ ਕੇ ਆਉਂਦਾ ਹੈ। ਡੰਡੀ। ਅਕਸਰ ਮਾਮੂਲੀ ਜਿਹੀ ਗੱਲ ਉੱਤੇ ਆਇਆ ਕ੍ਰੋਧ ਸਾਡੇ ਉਮਰਾਂ ਦੇ ਰਿਸ਼ਤਿਆਂ ਨੂੰ ਪਲ ਭਰ ਵਿੱਚ ਖਤਮ ਕਰ ਦਿੰਦਾ ਹੈ ਡੰਡੀ। ਮਾਨਸਿਕ ਤੌਰ ਉੱਤੇ ਮਜ਼ਬੂਤ ਅਤੇ ਤੰਦਰੁਸਤ ਲੋਕ ਕ੍ਰੋਧ ਨੂੰ ਆਪਣੇ ਉੱਤੇ ਭਾਰੂ ਨਹੀਂ ਹੋਣ ਦਿੰਦੇ ਡੰਡੀ। ਵਧ ਰਹੀ ਹੀਨ ਭਾਵਨਾ ਅਤੇ ਘਟ ਰਹੀ ਸਰਲਤਾ ਕ੍ਰੋਧੀ ਪ੍ਰਵਿਰਤੀ ਦਾ ਸਭ ਤੋਂ ਵੱਡਾ ਕਾਰਨ ਬਣ ਰਹੀ ਹੈ ਡੰਡੀ। ਯਾਦ ਰੱਖੋ, ਜੇ ਤੁਸੀਂ ਕ੍ਰੋਧ ਉੱਤੇ ਕਾਬੂ ਪਾ ਲਿਆ ਤਾਂ ਤੁਹਾਡੇ ਤੋਂ ਤਾਕਤਵਰ ਹੋਰ ਕੋਈ ਨਹੀਂ ਡੰਡੀ। ਸੋ ਗੁੱਸੇ ਉੱਤੇ ਜ਼ਰੂਰ ਕਾਬੂ ਰੱਖੋ ਤਾਂ ਕਿ ਸਬੰਧਾਂ ਵਿੱਚ ਪਿਆਰ ਅਤੇ ਸਤਿਕਾਰ ਬਣਿਆ ਰਹੇ ਡੰਡੀ। ਸ੍ਰਿਸ਼ਟੀ ਦੇ ਭੌਤਿਕ ਕਾਰਨ ਪੰਜ ਤੱਤ ਹੋ ਸਕਦੇ ਹਨ, ਪਰ ਮੂਲ ਕਾਰਨ ਸਮਾਂ ਹੈ ਡੰਡੀ। ਸਦੀਵੀ ਅਤੇ ਸਰਬ-ਵਿਆਪੀ ਹੋਣ ਕਰਕੇ ਇਹ ਸਜੀਵ ਅਤੇ ਨਿਰਜੀਵ ਸੰਸਾਰ ਉਸ ਨਾਲ ਹੀ ਪੂਰਨ ਹੈ ਡੰਡੀ। ਉਹੀ ਗਵਾਹ ਅਤੇ ਉਹੀ ਦਰਸ਼ਕ ਹੈ ਡੰਡੀ। ਨਾ ਉਸਦੀ ਸ਼ੁਰੂਆਤ ਅਤੇ ਨਾ ਹੀ ਅੰਤ ਨੂੰ ਤੈਅ ਕੀਤਾ ਜਾ ਸਕਦਾ ਹੈ ਅਤੇ ਨਾ ਹੀ ਰੂਹਾਨੀ ਸਰੂਪ ਦੇ ਗਿਆਨ ਨੂੰ ਡੰਡੀ। ਪਰਮਾਤਮਾ ਦੇ ਸਾਰੇ ਵਿਸ਼ੇਸ਼ਣ ਜਿਵੇਂ ਕਿ ਨਿਰਗੁਣ, ਨਿਰਾਕਾਰ, ਅਟੱਲ, ਨਿਰਲੇਪ ਆਦਿ ਵੀ ਸਮੇਂ ਨਾਲ ਸੰਬੰਧਿਤ ਹਨ ਡੰਡੀ।